ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ A B N ਦੇ ਜ਼ਰੀਏ ਫਿਰ ਤੁਹਾਡੇ ਸਾਹਮਣੇ ਆਇਆ ਹਾਂ। ਰਾਜਨੀਤੀ ਹੌਲੀ ਹੌਲੀ ਚੇਂਜ ਹੁੰਦੀ ਜਾ ਰਹੀ ਹੈ, ਰਾਜਨੇਤਾਵਾਂ ਦੀ ਸੋਚ ਵੀ ਬਦਲਦੀ ਜਾ ਰਹੀ ਹੈ, ਪਰ ਪੋਸਟਰਾਂ ਦੀ ਰਾਜਨੀਤੀ ਰਾਜਨੀਤੀ ਤੇ ਹੈਵੀ ਹੋ ਰਹੀ ਹੈ। ਹਾਂਜੀ, ਨਵਾਂ ਸਾਲ ਆ ਗਿਆ ਹੈ। ਨਵੇਂ ਸਾਲ ਤੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ, ਆਗੂਆਂ ਵੱਲੋਂ, ਲੀਡਰਾਂ ਵੱਲੋਂ, ਮੌਜੂਦਾ ਸਰਕਾਰ ਦੇ ਮੈਂਬਰਾਂ ਵੱਲੋਂ ਅਤੇ ਸਾਬਕਾ ਸਰਕਾਰ ਦੇ ਜੋ ਆਗੂ ਨੇ ਜਾਂ ਜੋ ਕੋਈ ਟਿਕਟ ਦੇ ਦਾਅਵੇਦਾਰ ਨੇ ਜਾਂ ਕੋਈ ਲੀਡਰ ਨੇ, ਉਹਨਾਂ ਵੱਲੋਂ ਥਾਂ-ਥਾਂ ਤੇ ਇਲਾਕੇ ਵਿੱਚ ਪੋਸਟਰ ਲਗਾਏ ਗਏ। ਲੋਕਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਨਵੇਂ ਸਾਲ ਦੀਆਂ, ਮਾਘੀ ਦੀਆਂ, ਲੋਹੜੀ ਦੀਆਂ। ਪਰ ਪੋਸਟਰਾਂ ਦੀ ਰਾਜਨੀਤੀ ਇੱਕ ਨਵੀਂ ਚੀਜ਼ ਆ ਗਈ ਹੈ। ਕੁਝ ਲੋਕਾਂ ਦਾ ਇਹ ਕਹਿਣਾ ਹੈ ਵੀ ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਪਰ ਕਾਂਗਰਸੀਆਂ ਨੇ ਸਾਡੀਆਂ ਫੋਟੋਆਂ ਧੱਕੇ ਨਾਲ ਚੋਰੀ ਨਾਲ ਲਾਤੀਆਂ, ਨਾ ਸਾਨੂੰ ਦੱਸਿਆ, ਨਾ ਸਾਨੂੰ ਪਤਾ। ਅਸੀਂ ਤਾਂ ਬੋਰਡਾਂ ਤੇ ਲੱਗੀਆਂ ਫੋਟੋਆਂ ਲੋਕਾਂ ਦੇ ਕਹਿਣ ਤੋਂ ਬਾਅਦ ਜਾ ਕੇ ਵੇਖੀਆਂ। ਇਹ ਕਹਿਣਾ ਹੈ ਲਾਧੂਕਾ ਨਿਵਾਸੀ ਦਾ। ਹਾਂਜੀ, ਲਾਧੂਕਾ ਨਿਵਾਸੀ ਜੋ ਤੁਹਾਨੂੰ ਵਿਖਾ ਰਹੇ ਆ ਸਕਰੀਨ ਤੇ, ਉਹਦਾ ਕਹਿਣਾ ਹੈ ਉਹ ਖੁਦ ਆਪਣੇ ਪੂਰੇ ਪਿੰਡ ਦੇ ਆਗੂਆਂ ਨੂੰ ਲੈ ਕੇ ਸਥਾਨਕ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਦਫ਼ਤਰ ਪੁੱਜਿਆ ਅਤੇ ਵਿਧਾਇਕ ਕੋਲ ਜਾ ਕੇ ਕਿਹਾ ਵੀ ਕਾਂਗਰਸੀ ਕੀ ਕਰਤੂਤ ਕਰ ਰਹੇ ਹਨ, ਕੀ ਕਾਂਗਰਸੀਆਂ ਨੂੰ ਬੋਰਡਾਂ ਤੇ ਫੋਟੋਆਂ ਨਹੀਂ ਵੇਖਣੀਆਂ? ਕੀ ਕਾਂਗਰਸੀਆਂ ਨੂੰ ਵਧਾਈਆਂ ਦੇਣ ਵਾਸਤੇ, ਆਦੇ ਆਪ ਨੂੰ ਵੱਡਾ ਲੀਡਰ ਸਾਬਤ ਕਰਨ ਵਾਸਤੇ ਆਦੇ ਵਰਕਰ ਨਹੀਂ ਮਿਲ ਰਹੇ ਜ਼ਿਲ੍ਹੇ ਵਿੱਚ, ਦੂਜੀਆਂ ਪਾਰਟੀਆਂ ਦੇ ਵਰਕਰਾਂ ਦੀਆਂ ਫੋਟੋਆਂ ਬੋਰਡਾਂ ਤੇ ਲਵਾ ਰਹੇ ਹਨ? ਇਹ ਅਸੀਂ ਨਹੀਂ ਕਹਿਣਾ, ਇਹ ਕਹਿਣਾ ਹੈ ਲਾਧੂਕਾ ਦੇ ਮੇਹਰ ਸਿੰਘ ਦਾ, ਜਿਹਦੀਆਂ ਫੋਟੋਆਂ ਲਾਧੂਕਾ ਤੇ ਹੋਰ ਆਸੇ-ਪਾਸੇ ਕਾਂਗਰਸੀਆਂ ਵੱਲੋਂ ਬੋਰਡਾਂ ਤੇ ਲਵਾਈਆਂ ਗਈਆਂ ਹਨ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ਬਾਨੀ।
ਤੁਹਾਡੀਆਂ ਮੈਂ ਕਹੋ ਕਿਦੋਂ ਆ ਗਿਆ? ਉਹ ਕਹਿੰਦਾ ਨਹੀਂ ਲੱਗੇ। ਮੈਂ ਕਿਉਂ ਮਖੌਲ ਕਰਨਾ? ਫਿਰ ਮੈਂ ਸਪੈਸ਼ਲ ਆਇਆ ਤਾਂ ਵਾਕਿਆ ਨਹੀਂ ਲੱਗੀਆਂ। ਇਹ ਪਤਾ ਨਹੀਂ ਡਾਕਟਰ ਨੇ ਮਨ ਮਰਜ਼ੀ ਨਾਲ ਮੈਂ ਕਸਮ ਨਾਲ ਪਤਾ ਹੀ ਨਹੀਂ ਮੈਨੂੰ ਤਾਂ।
ਆਪੇ ਲਾਤੀਆਂ।
ਮੈਂ ਤਾਂ ਪਰ ਵੇਖ ਕੇ ਅੱਗੇ ਜੀਤ ਸਿੰਘ ਮਿਲਿਆ, ਉਹਨੂੰ ਗੱਲ ਕੀਤੀ। ਮੈਂ ਕਿਹਾ ਆਹ ਕੀ? ਕਹਿੰਦਾ ਯਾਰ ਹੁਣ ਮੈਂ
ਕਿਹਾ ਨਹੀਂ ਇਹ ਤਾਂ ਆਮ ਆਦਮੀ ਪਾਰਟੀ ਨਾਲ ਆ।
ਉਹਨੂੰ ਪਤਾ ਯਾਰ, ਉਹਨੂੰ ਭੁੱਲ ਹੈ, ਉਹ ਨਾਲ ਨਹੀਂ ਰਿਹਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਵੇਂ ਉਹਨੇ ਮੱਥਾ ਤੇ ਕੀ ਖੋਜ ਖੋਜ ਕੀ ਕੱਢੀ ਉਹਨੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੇਹਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲਾਧੂਕਾ।
ਤੁਹਾਡੀਆਂ ਫੋਟੋਆਂ ਕਾਂਗਰਸ ਦੇ ਬੋਰਡਾਂ ਤੇ ਲੱਗੀਆਂ ਹੋਈਆਂ ਜੀ, ਤੇ ਤੁਸੀਂ ਆਮ ਆਦਮੀ ਦਫ਼ਤਰ ਬੈਠੇ ਹੋ।
ਹਾਂਜੀ ਹਾਂਜੀ। ਕੋਈ ਪਤਾ ਨਹੀਂ ਮੈਨੂੰ ਵੀ ਕਹੇ ਲਵਾਈਆਂ ਤੇ ਕਹੇ। ਹੁਣ ਪੜਿਆ ਜਦੋਂ ਬੋਰਡ ਵੀ ਉਹ ਸਤਨਾਮ ਸਿੰਘ ਡਾਕਟਰ ਨੇ ਲਵਾਈਆਂ ਨੇ। ਸਾਨੂੰ ਸਾਡੇ ਨਾਲ ਨਾ ਕੋਈ ਉਹਦੀ ਮੇਲ, ਨਾ ਮੁਲਾਕਾਤ, ਨਾ ਕਦੇ ਗੱਲ ਹੀ ਨਹੀਂ ਹੋਈ। ਅਹ ਮਹਿਤਾਬ ਸਿੰਘ ਉਹਲੇ ਪਹਿਲੇ ਭੂਤਪੁਰ ਫਲਾਣਾ ਫਲਾਣਾ ਫਲਾਣਾ।
ਫੋਟੋ ਤੁਹਾਡੇ ਕੋਲ ਲੈ ਕੇ ਨਹੀਂ ਗਏ, ਤੁਹਾਨੂੰ ਦੱਸ ਕੇ ਨਹੀਂ ਗਏ?
ਨਾ, ਫੋਟੋਆਂ ਤਾਂ ਹਰੇਕ ਕੋਲ, ਕਿਸੇ ਕੋਲ ਹੈ ਨਹੀਂ। ਇਹਨੇ ਪਿਛਲੀ ਵਾਰੀ ਭਰੀ ਅਪਲਾਈ ਕੀਤਾ ਜੀ, ਅਹ ਮਤਲਬ ਅਹ ਟਿਕਟ ਦਾ ਚਾਹਵਾਨ ਸੀ ਉਦੋਂ। ਫੋਟੋਆਂ ਅਹ, ਸਾਡੀਆਂ ਅਹ, ਮਤਲਬ ਇਹਦੇ ਕੋਲ ਹੈ ਨਹੀਂ, ਸਾਨੂੰ ਪਤਾ ਹੀ ਨਹੀਂ।
ਤੁਸੀਂ ਹੁਣ ਕਿਹੜੀ ਪਾਰਟੀ ਨਾਲ ਹੋ?
ਆ ਬੈਠਾ ਸੁਲਤਾਨ।
ਤੇ ਜਿਨ੍ਹਾਂ ਨੇ ਫੋਟੋ ਲਾਈਆਂ ਕਾਂਗਰਸੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨੂੰ ਕਹਿਣਾ ਚਾਹਨਾ ਵੀ ਗਲਤ, ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਕਹਿੰਦੇ ਹਾਂ ਵੀ ਸਾਨੂੰ ਬਲੈਕਮੇਲ ਕੀਤਾ ਗਿਆ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।